2500 ਪੈਨਸ਼ਨ ਦਾ ਬਜਟ ਹੋਇਆ ਪਾਸ, ਅਪ੍ਰੈਲ ਦੀ ਪੈਨਸ਼ਨ ਆਏਗੀ 2500। ਕਿੰਨੀ ਤਰੀਕ ਨੂੰ ਪੈਨਸ਼ਨ ਆਏਗੀ, ਕਿਹੜੇ ਪੈਨਸ਼ਨ ਧਾਰਕਾਂ ਨੂੰ ਪੈਨਸ਼ਨ 2500 ਮਿਲੇਗੀ ਅਤੇ ਕਿਹੜੇ ਉਹ ਲੋਕ ਹੋਣਗੇ ਜਿਨ੍ਹਾਂ ਦੀ ਪੈਨਸ਼ਨ ਬੰਦ ਹੋਏਗੀ ਅਤੇ ਕਿਹੜੇ ਉਹ ਲੋਕ ਹੋਣਗੇ ਜਿਨ੍ਹਾਂ ਨੂੰ ਪੈਨਸ਼ਨ ਪਹਿਲਾਂ ਦੇ ਹਿਸਾਬ ਨਾਲ ਹੀ ਦਿੱਤੀ ਜਾਏਗੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਪ੍ਰੈਲ ਮਹੀਨੇ ਦੇ ਵਿੱਚ ਜਿਹੜੀ ਪੈਨਸ਼ਨ ਆਏਗੀ ਉਸ ਬਾਰੇ, ਕਿੰਨੀ ਪੈਨਸ਼ਨ ਆਏਗੀ, ਕਿੰਨੀ ਤਰੀਕ ਨੂੰ ਆਏਗੀ। ਤਾਂ ਜੇਕਰ ਤੁਸੀਂ ਸਾਡਾ ਚੈਨਲ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਸਾਡੇ ਦੁਆਰਾ ਦਿੱਤੀ ਜਾਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਕੀ ਸਰਕਾਰ ਦੁਆਰਾ ਇਸ ਵਾਰ ਜਿਹੜਾ ਕੀਤਾ ਹੋਇਆ ਲੋਕਾਂ ਨਾਲ ਵਾਅਦਾ ਉਹ ਪੂਰਾ ਕੀਤਾ ਜਾਏਗਾ? ਕੀ ਜਿਹੜੇ ਪੈਨਸ਼ਨ ਧਾਰਕ ਨੇ ਉਹਨਾਂ ਨੂੰ ਪੈਨਸ਼ਨ 2500 ਹੀ ਮਿਲੇਗੀ ਜਾਂ ਫਿਰ 1500 ਮਿਲੇਗੀ? ਸਰਕਾਰ ਦਾ ਕਾਫੀ ਲੰਮੇ ਸਮੇਂ ਤੋਂ ਦਾਅਵਾ ਸੀ, ਲੋਕਾਂ ਨਾਲ ਵਾਅਦਾ ਸੀ ਕਿ ਸਾਰਿਆਂ ਨੂੰ ਹੀ ਜਿਹੜੀ 2500 ਪੈਨਸ਼ਨ ਕਰ ਦਿੱਤੀ ਜਾਏਗੀ, ਪਰ ਮਾਰਚ 2025 ਦੀ ਪੈਨਸ਼ਨ ਸਾਰਿਆਂ ਨੂੰ 1500 ਦੇ ਹਿਸਾਬ ਨਾਲ ਹੀ ਆਈ ਹੈ। ਪਰ ਹੁਣ ਜਿਹੜਾ ਅਪ੍ਰੈਲ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ, ਉਸ ਵਿੱਚ ਸਰਕਾਰ ਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ ਹੈ ਅਤੇ 2500 ਪੈਨਸ਼ਨ ਦਾ ਐਲਾਨ ਕਰ ਦਿੱਤਾ ਹੈ ਕਿ ਜਿਹੜੀ ਹੁਣ ਪੈਨਸ਼ਨ ਆਏਗੀ ਉਹ 2500 ਦੇ ਹਿਸਾਬ ਨਾਲ ਆਏਗੀ। ਸੋ ਸਾਰਿਆਂ ਨੂੰ ਜਲਦੀ ਹੀ 2500 ਪੈਨਸ਼ਨ ਆਪਣੇ ਖਾਤਿਆਂ ਦੇ ਵਿੱਚ ਦੇਖਣ ਨੂੰ ਮਿਲ ਜਾਏਗੀ ਅਤੇ ਅਪ੍ਰੈਲ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਕਰ ਦਿੱਤੀ ਜਾਏਗੀ 10 ਤੋਂ 15 ਤਰੀਕ ਦੇ ਵਿੱਚ ਵਿੱਚ ਜਾਰੀ। ਮਾਰਚ ਦੀਆਂ ਪੈਨਸ਼ਨਾਂ ਬਹੁਤ ਲੇਟ ਹੋ ਗਈਆਂ ਸਨ, ਕਿਉਂਕਿ ਮਾਰਚ ਮਹੀਨਾ ਵਿੱਤ ਮਹੀਨਾ ਹੁੰਦਾ, ਤਾਂ ਇਸ ਕਰਕੇ ਕੁਝ ਪੈਨਸ਼ਨਾਂ ਅਤੇ ਭੱਤੇ ਲੇਟ ਹੋ ਗਏ ਸਨ, ਪਰ ਇਸ ਵਾਰ ਬਹੁਤ ਜਲਦ 10 ਤੋਂ 15 ਤਰੀਕ ਦੇ ਵਿੱਚ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਅਤੇ ਇਸ ਦੇ ਨਾਲ ਹੀ ਸਰਕਾਰ ਨੇ ਉਹਨਾਂ ਲੋਕਾਂ ਨੂੰ ਕਾਫੀ ਵੱਡਾ ਝਟਕਾ ਦਿੱਤਾ ਹੈ ਜਿਹੜੇ ਪੰਜਾਬ ਵਿੱਚ ਕਾਫੀ ਲੰਮੇ ਸਮੇਂ ਤੋਂ ਗਲਤ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਸੀ, ਜਿਵੇਂ ਕਿ ਬੁਢਾਪਾ ਪੈਨਸ਼ਨ। ਕੁਝ ਲੋਕਾਂ ਨੇ ਆਪਣੀ ਉਮਰ ਵਿੱਚ ਫੇਰਬਦਲ ਕਰਕੇ ਡਾਕੂਮੈਂਟ ਗਲਤ ਤਰੀਕੇ ਦੇ ਨਾਲ ਲਗਾ ਕੇ ਜਿਹੜੀ ਆਪਣੀ ਉਮਰ ਹੈ ਜ਼ਿਆਦਾ ਦਿਖਾਈ ਸੀ, ਪਰ ਉਹਨਾਂ ਦੀ ਉਮਰ ਬੁਢਾਪਾ ਪੈਨਸ਼ਨ ਤੋਂ ਘੱਟ ਹੋਣ ਕਰਕੇ ਜਿਹੜੀ ਉਹਨਾਂ ਦੀ ਪੈਨਸ਼ਨ ਆ ਜਲਦੀ ਹੀ ਬੰਦ ਕਰ ਦਿੱਤੀ ਜਾਏਗੀ। ਅਤੇ NRI ਲੋਕ, ਜਿਹੜੇ ਲੋਕ ਹਿੰਦੁਸਤਾਨ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਚੁੱਕੇ ਨੇ, ਪਰ ਫਿਰ ਵੀ ਉਹ ਸਰਕਾਰਾਂ ਤੋਂ ਜਿਹੜੇ ਭੱਤੇ ਲੈ ਰਹੇ ਆ ਤੇ ਆਪਣੀਆਂ ਪੈਨਸ਼ਨਾਂ ਲੈ ਰਹੇ ਆ, ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਉਹ ਵੀ ਜਲਦੀ ਕਰ ਦਿੱਤੀਆਂ ਜਾਣਗੀਆਂ ਬੰਦ। ਤੇ ਬਾਕੀ ਉਹ ਲੋਕ ਜਿਨ੍ਹਾਂ ਦੀ ਸਾਲਾਨਾ ਆਮਦਨ 1 ਲੱਖ ਰੁਪਏ ਤੋਂ ਜ਼ਿਆਦਾ ਹੈ ਅਤੇ ਉਹਨਾਂ ਦੇ ਨਾਮ ਜ਼ਮੀਨ ਹੈ, ਉਹਨਾਂ ਦੀ ਪੈਨਸ਼ਨ ਵੀ ਜਲਦੀ ਹੀ ਬੰਦ ਕਰ ਦਿੱਤੀ ਜਾਏਗੀ। ਜੇਕਰ ਉਹ ਆਪਣੀ ਪੈਨਸ਼ਨ ਦੀ ਜਾਣਕਾਰੀ ਆਪ ਦੇ ਕੇ ਆਪਣੀ ਪੈਨਸ਼ਨ ਬੰਦ ਕਰਵਾਉਂਦੇ ਨੇ ਤਾਂ ਚੰਗੀ ਗੱਲ ਹੈ, ਪਰ ਜੇਕਰ ਸਰਕਾਰ ਦੀ ਵੈਰੀਫਿਕੇਸ਼ਨ ਦੇ ਵਿੱਚ ਉਹ ਲੋਕ ਫਰਜ਼ੀ ਤਰੀਕੇ ਦੇ ਨਾਲ ਪੈਨਸ਼ਨਾਂ ਲੈਂਦੇ ਪਾਏ ਗਏ ਤਾਂ ਉਹਨਾਂ ਨੂੰ ਜਿੰਨਾ ਵੀ ਧਨ ਅੱਜ ਤੱਕ ਸਰਕਾਰ ਵੱਲੋਂ ਮਿਲਿਆ ਹੈ ਉਹਨਾਂ ਨੂੰ ਵਾਪਸ ਕਰਨਾ ਹੋਏਗਾ।
ਅਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਪਰ ਕੁਝ ਅਜਿਹੇ ਵੀ ਲੋਕ ਹਨ ਜਿਹੜੇ ਸਹੀ ਤਰੀਕੇ ਨਾਲ ਪੈਨਸ਼ਨਾਂ ਲੈ ਰਹੇ ਸੀ, ਪਰ ਉਹਨਾਂ ਦੀਆਂ ਪੈਨਸ਼ਨਾਂ ਬੰਦ ਹੋ ਗਈਆਂ ਨੇ। ਤਾਂ ਤੁਸੀਂ ਆਪਣਾ ਆਧਾਰ card, PAN card, ration card ਅਤੇ ਵੋਟਰ ਕਾਰਡ ਦੇ ਵਿੱਚ ਜੋ ਵੀ ਤੁਹਾਡੇ ਕਰੈਕਸ਼ਨ ਹੋਣ ਵਾਲੀ ਹੈ, ਉਸ ਕਰੈਕਸ਼ਨ ਨੂੰ ਕਰਵਾ ਕੇ ਆਪਣੀ ਪੈਨਸ਼ਨ ਨੂੰ ਦੁਬਾਰਾ ਚਾਲੂ ਕਰਵਾ ਸਕਦੇ ਹੋ ਅਤੇ ਜਿੰਨੀ ਵੀ ਤੁਹਾਡੀ ਰੁਕੀ ਹੋਈ ਪੈਨਸ਼ਨ ਹੈ, ਤੁਹਾਡੇ ਖਾਤੇ ਦੇ ਵਿੱਚ ਆ ਜਾਏਗੀ। ਸੋ ਇਹ ਸਨ ਕੁਝ ਅਪ੍ਰੈਲ ਮਹੀਨੇ ਦੀ ਪੈਨਸ਼ਨ ਨੂੰ ਲੈ ਕੇ ਬਹੁਤ ਜ਼ਰੂਰੀ ਅਪਡੇਟਸ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਦੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਨਾ ਅਤੇ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਸਾਡੇ ਦੁਆਰਾ ਦਿੱਤੀ ਜਾਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।